ਹਾਂਜੀ 23 ਤਰੀਕ ਨੂੰਤੀ ਰਾਤ ਨੂੰ ਅਰਾਊਂਡ 9:11 ਵਜੇ ਇੱਕ ਸਾਨੂੰ ਕਾਲ ਦੀ ਸੀ ਕੋਈ ਲੜਕਾ ਨਵਚੇਤਨ ਬੰਨੋ ਕਿ ਉਹਦੇ ਨਾਲ ਕੁਝ ਲੜਕਿਆਂ ਨੇ ਝਗੜਾ ਕੀਤਾ ਤੇ ਉਹਦੇ ਵੱਲ ਓਪਨ ਫਾਇਰ ਕੀਤਾ ਜੀ ਕਿ ਕਿਸੇ ਰੈਸਟੋਰੈਂਟ ਦੇ ਵਿੱਚ ਬੈਠ ਕੇ ਖਾਣਾ ਖਾ ਰਹੀ ਸੀ ਜਿੱਥੇ ਨਾਲ ਹੀ ਆਪਸ ਦੇ ਵਿੱਚ ਕੋਈ ਬਹਿਸ-ਬਾਜੀ ਹੋਈ ਜੋ ਬਾਹਰ ਆ ਕੇ ਨਾਲ ਦਾ ਹੱਥੋਂ ਬਾਈ ਵਿੱਚ ਬਦਲ ਗਈ ਉਹਨਾਂ ਵਿੱਚੋਂ ਉਸ ਦੌਰਾਨ ਨਵਚੇਤਨ ਦੇ ਉੱਤੇ ਇੱਕ ਲੜਦਾ ਸੀ ਬੀਬੇ ਜਿਹਨੂੰ ਬਾਊ ਕਹਿੰਦੇ ਨੇ ਉਹਨੇ ਫਾਇਰ ਕੀਤੇ ਇਹ ਦੋ ਫਾਇਰ ਉਹਦੇ ਵੱਲੋਂ ਕੀਤੇ ਗਏ ਕਿ ਜਿਹੜੇ ਚਾਰ ਲੜਕੇ ਸੀ ਇਹਨਾਂ ਨੇ ਬਾਈ ਨੇ ਮਪਾ ਫਾਇਰ ਦਿੱਤੀ ਸ਼ੁਰੂ ਕੀਤੀ 307 25 ਦਾ ਇਹ ਇੰਜਨਾਕ ਕੋਈ ਬੰਦੂਗੀ ਕਾਰਗੋ ਚੀਜ਼ ਹੈ ਇਹ ਇਹਨਾਂ ਦਾ ਜੀ ਕਾਰਨ ਸੀਗਾ ਲਾਗੇ ਲਾਗੇ ਟੇਬਲ ਲੱਗੇ ਸੀ ਜਦੋਂ ਖਾਣਾ ਖਾ ਰਹੇ ਸੀ ਤਾਂ ਡਿੱਗ ਗਈ ਸੀ ਉਸ ਤੋਂ ਸਭ ਸ਼ੁਰੂ ਤੋਂ ਕੋਈ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਬਹਿਸ ਹੋਈ ਉਹ ਬਹਿਸ ਤੋਂ ਬਾਅਦ ਇਹ ਕੋ ਪਾਰਟੀਆਂ ਤੋਂ ਬਾਹਰ ਜਾਂਦੀਆਂ ਵਾ ਇਹ ਆਪਾਂ ਹੋਲੇ ਨੂੰ ਉਸ ਤੋਂ ਬਾਅਦ ਜਿਹੜਾ ਨਮ ਵਿਵੇਕ ਅਲੜਦਾ ਵਿਵੇਕ ਵੱਲੋਂ ਫਾਇਰ ਕੀਤਾ ਜਾਂਦਾ ਵਾ ਨਮ ਚੇਟਰ ਡੁੱਟੇ ਉਹਦੇ ਪੈਰ ਦੇ ਵਿੱਚ ਲੱਗਿਆ ਘੋੜਾ ਰੰਜਿਸ਼ ਕੀਤੀ ਬਲਿਆ ਕੋਈ ਰੰਜਿਸ਼ ਨਹੀਂ ਹੈ ਸਿਰਫ ਇੱਕ ਆਪਸ ਵਿੱਚ ਝਗੜਾ ਇਹਨਾਂ ਨੇ ਕੀਤਾ ਫਿਕਰਿੰਗ ਕੀਤੀ ਹੈ ਹੀਰੋ ਪਾਰਟੀ ਦੀ ਉਹ ਐਸਾ ਚ ਕੋਈ ਵਜ੍ਹਾ ਨਹੀਂ ਕੋਈ ਪੁਰਾਣੀ ਰੰਜਿਸ਼ ਕੋਈ ਨਹੀਂ ਸਰ ਪਿਆਰ ਹੈ ਜੋ ਬਸ ਫਸ ਗਿਆ ਇਹਦੇ ਕੋਲ ਜਿਹੜਾ ਆਪਾਂ ਰਿਮਾਰਕ ਜਿਹਨਾਂ ਨੇ ਪਾਇਆ ਤੇ ਇਹਦੇ ਵਿੱਚ ਜਿਹੜਾ ਬਰਾਮਤ ਕੀਤਾ ਜਾਊਗਾ ਵੈਸੇ ਤੇ ਇਹਨਾਂ ਨੂੰ ਕਿਹਾ ਗਿਆ ਕਿ ਜਿਹੜਾ ਲਾਇਸੈਂਸੀ ਪੈਪਕਸੀ ਗੋਗਲ ਜਿਹੜਾ ਯੂਜ਼ ਕੀਤਾ ਗਿਆ ਮੌਕੇ ਤੇ ਜਦੋਂ ਤੁਹਾਨੂੰ ਕਾਲ ਆਈ ਆਪਾਂ ਉੱਥੇ ਪਹੁੰਚ ਗਏ ਵਿਦਨ 5 ਮਿੰਟਸ ਰਿਸਪੌਂਸ ਤੇ ਆਪਾਂ ਨੂੰ ਲੜਕੇ ਜਿਹੜੇ ਕੱਲ ਦਾ ਸੁਮਿਤ ਜਿਹਨੂੰ ਆਪਾਂ ਆ ਕੇ ਫੜ ਲਿਆ ਅਤੇ ਉਸਦੇ ਬਾਅਦ ਜਿਹੜਾ ਨੈਕਸਟ ਡੇ ਯਾਨੀ ਕਿ ਅਪਰ ਹੱਥ ਕੱਲ ਰ ਅੱਜ ਸਾਡੀ ਅਪਟੀਮ ਪਹੁੰਚੀ ਬਲੌਸੀ ਪਤਾ ਲੱਗਾ ਇਨਫੋਰਮੇਸ਼ਨ ਆਈ ਸੀ ਕਿ ਬਲੌਸੀ ਰਹਿ ਰਹੇ ਹਨ ਤਿੰਨ ਲੜਕੇ ਅਤੇ ਉਹਨਾਂ ਨੂੰ ਫਿਰ ਅਪਰ ਹਾਦੀ ਉਥੇ ਡੈਸਟ ਕੀਤਾ ਵਾ ਇੱਕ ਹੋਰ ਮੈਂ ਇਹਦੇ ਵਿੱਚ ਦੱਸਣਾ ਚਾਹਾਂਗਾ 2 ਬਾਈ ਨੇਮ ਚਾਰ ਲੜਕੇ ਹਨ ਤੇ ਇਹਨਾਂ ਦਾ ਨਾਮ ਹੈਗਾ ਇੱਕ ਸਾਹਿਲ 모হিত ਵਿਵੇਕ ਅਤੇ ਸੰਗਿਉ ਹੈ ਇਹਨਾਂ ਦੇ ਉੱਤੇ ਰਜਿਸਟਰ ਹੋਇਆ ਕੇਸ ਇਹਨਾਂ ਵਿੱਚ ਇੱਕ ਲੜਕਾ ਆ ਵਿਕਰਮ ਜਿਹੜਾ ਇਹਨਾਂ ਨੂੰ ਬਲੌਸੀ ਲੈ ਕੇ ਗਿਆ ਸੀਗਾ ਇਹਨਾਂ ਚ ਆਪਸ ਇਹਨਾਂ ਦਾ ਕਸੇ ਨਹੀਂ ਲੱਗਦਾ ਵਾ ਜੋ ਬਊ ਹੈ ਉਹਦਾ ਕਸਮ ਲੱਗਦਾ ਤੇ ਇੰਨੇ ਉਹਨਾਂ ਨੂੰ 50 ਦੀ ਟਿੱਲ ਘਰੋਂ ਸੀ ਲੈ ਕੇ ਜਾ ਕੇ ਉਹਨੂੰ ਬਣਾ ਦਿੱਤਾ ਆਪਾਂ ਇਹਨੂੰ ਵਿੱਚ ਵਿੱਚ ਨਾਲ ਅਰੈਸਟ ਕਰਕੇ 212 ਦਾ ਵਾਅਦਾ ਕਰਦੀਆਂ ਬਣਾ ਦਿੱਤਾ ਉਹਨੂੰ ਵੀ ਨਾਲ ਅਰੈਸਟ ਕੀਤਾ ਜਿੱਥੇ ਰਹਿ ਬਿਲਕੁਲ ਸੀਸੀਟੀਵੀ ਸਾਹਮਣੇ ਆਈ ਗਈ ਉਥੋਂ ਪਤਾ ਲੱਗ ਗਿਆ ਕਿ ਇਹਦੇ ਬੱਚੇ ਕਿੰਨੇ ਦਿਨ ਤੋਂ ਆਪੇ ਬੈਠੇ ਰਹੇ ਐਰਾਊਂਡ ਅਦਾਪਾਣਾ ਦੇ ਟਾਇਰਾਂ ਦੇ ਅੰਦਰ ਜਿੰਨਾਂ ਨੇ ਆਪਸ ਵਿੱਚ ਬੈਂਸ ਫਾਰਮ ਕਰੀ ਰਹੀ ਉਹ ਜਿਹੜੀ ਬਾਹਰ ਆ ਕੇ ਲੜਾਈ ਐਸਲ ਕੋਈ ਸਾਹਮਣੇ ਨਹੀਂ ਕੋਈ ਕੱਲ ਨਹੀਂ ਜੇ ਆਪ ਉਸ ਕੋਈ ਪਹਿਲਾਂ ਕੋ ਰੰਜਿਸ਼ ਹੋਏ ਆ ਬਣਾਣਾ ਕੋਈ ਨਾ ਲਿਖ ਦਿਓ ਜਨ ਜਾਂਦੇ ਹੋ ਕੋਈ ਆਜਾ ਸਾਹਮਣੇ ਰੋਮ ਜੀ ਨੇ ਉਮਰ ਕਿੰਨੀ ਤੇ ਪਰਿਵਾਰ ਕੀ ਹਾਲਤ ਹੈ ਬੱਚੇ ਸੁਣ ਕੰਡਾ ਹੈ ਇਹ ਸਟੂਡੈਂਟ ਨੇ ਆ 30 ਤੋਂ 40 45 ਸਾਲ ਦੇ ਵਿੱਚ ਇਹਨਾਂ ਦੇ ਜਿਹੜੇ ਹੈਗੇ ਆ ਪੀਸ ਹੈ ਤੇ ਆਪਣੇ ਇਹਨਾਂ ਦੇ ਕੰਮ ਹੈਗੇ ਨਹੀਂ ਕੋਈ ਆਪਣੀ ਸਟੱਡੀ ਨਹੀਂ ਕਰਦੇ ਨਾ ਸਭ ਸਾਰੇ ਆਪਣੇ ਕੰਮ ਕਰ ਬਿਜ਼ਨਸ ਕਰ ਪਹਿਲਾਂ ਵੀ ਬੱਚੇ ਪਰਜਾ ਕੋਈ ਨਹੀਂ ਸੰਗੇ ਪਰਿਵਾਰਾਂ ਦੇ ਬੱਚੇ ਨਹੀਂ ਕੋਈ ਐਸਾ ਇਹਨਾਂ ਦਾ ਕੋਈ ਕ੍ਰਿਮੀਨਲ ਰਿਪੋਰਟ ਕੋਈ ਪਾਣਾ ਸਿਰਫ ਸਿਰਫ ਅਗੇ ਕਿਦੂ ਦੇਖਿਆ ਇਹਨਾਂ ਨੇ ਕਿਉਂ ਮੈਨੂੰ ਵੀ ਕੱਲ ਟੀਕੇ ਨ ਦੇਖਿਆ ਇਹਨਾਂ ਨੇ ਕੋਈ ਪੂਰੀ ਵੜਦਾ ਇਸ ਕਰਕੇ ਇਹਨਾਂ ਦਾ ਬੁਸਟ ਹੋ ਰਿਹਾ ਇਸ ਸਮੇਂ ਤੇ ਚੁੱਪਚੀ ਜਗਾ ਦੇ ਪਰਿਵਾਰ ਨੂੰ ਸਭ ਤੋਂ ਪਹਿਲਾਂ ਇਹ ਚੀਜ਼ ਨਹੀਂ ਉਸ ਨੂੰ ਸੌਲਟ ਕਰਨਾ ਚਾਹੀਦਾ ਵਾ ਜਿਹੜਾ ਛੋਟੀ ਜੀ ਗੱਲ ਲਖੋ ਕਿ ਉਹਦਾ ਕੌਣ ਚੰਗੇ ਬਲੇਸ ਪਰਿਵਾਰ ਆ ਤੁਹ ਵੀ ਮਿਲੇ ਵੀ ਉਹਨਾਂ ਪਰਿਵਾਰਾਂ ਨੂੰ ਬਟ ਦੇਖੋ ਇਹ ਉਹਦੇ ਇੱਕ ਗੁੱਸੇ ਕਰਕੇ ਜਿਹੜਾ ਮਾੜੀ ਨਰਾਸ਼ ਕੀ ਸੀ ਉਹ ਬਾਹਰ ਆ ਕੇ ਉਹਨਾਂ ਨੂੰ ਫੈਟ ਚੁਕਾ ਗਿਆ ਮੋਗਾ ਕੀ ਬਾਜੂ ਅ ਦੋ ਬੰਦਿਆਂ ਨੂੰ ਤਾਂ ਦੇਖੜ ਕੇ ਆਏ ਆ ਬਾਕੀ ਤਿੰਨਾਂ ਨੂੰ ਡਿਮਾਰਡ ਤੇ ਲੰਦਾ ਕਿ ਉਹ ਕੋਲ ਜਿਹੜਾ ਰਹਿ ਗਈ ਇਹ ਚੀਜ਼ ਵੈਪਨ ਦੀ ਗੱਡੀ ਰਿਕਵਰ ਕਰਾਂਗੇ ਇਹਦੇ ਉਹ ਕੁਛੇ ਨਾ ਰਿਸ਼ਤੇ ਨਾ ਕੁਝ ਨਾ ਕੁੜਾ ਨਾ ਕੁਟ ਰਿਹਾ ਨਹੀਂ ਕੋਈ ਨਾ ਨੌਸਰੰਬਲ ਬਿਲਕੁਲ ਇਹਨਾਂ ਦਾ ਜਿਹੜਾ ਹੈਗਾ ਕੋਈ ਪੁਰਾਣਾ ਕੋਈ ਇਹਨਾਂ ਦੇ ਕੋਈ ਪਰਚਾਣੀ ਵਿੱਚ